ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ? ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਤੇ ਜੇ ਕੋਈ ਭਰਾ ਮੰਗਲਵਾਰ ਤੱਕ ਰਾਸ਼ਨ ਲੈ ਕੇ ਜਾਂਦਾ ਹੈ ਤਾਂ ਆਪਾਂ ਵੀ ਜਾਣਾ ਹੈ ਜੀ, ਆਪਾਂ ਵੀ ਸੰਗ ਬਣਾ ਲਾਂਗੇ, ਦਵਾਈਆਂ ਦਵੂਈਆਂ ਲੈ ਕੇ ਆਪਾਂ ਵੀ ਚੱਲਾਂਗੇ ਸਾਰੇ ਭਰਾ ਰਲ ਮਿਲ ਕੇ, ਕਿਉਂਕਿ ਅੱਗੇ ਤੱਕ ਜਾ ਸਕੀਏ, ਹਨਾ, ਬਹੁਤ ਜ਼ਰੂਰੀ ਹੈ। ਤੇ ਜ਼ਰੂਰ ਦੱਸਿਓ ਤੇ ਆਪਾਂ ਪਹੁੰਚੀਏ ਉੱਥੇ। ਹੁਣ ਸਿਹਤਾਂ ਠੀਕ ਹੈ ਤੇ ਫਰਜ਼ ਬਣਦਾ ਜਾਣ ਦਾ, ਕਿਉਂਕਿ ਮੈਂ ਆਪ ਹੀ ਐਡਮਿਟ ਸੀ ਪਹਿਲਾਂ, ਇਸ ਕਰਕੇ ਨਹੀਂ ਜਾ ਸਕਿਆ। ਹੁਣ ਜ਼ਰੂਰ ਜਾਵਾਂਗੇ ਜੀ। ਤੇ ਮੈਂ ਨਾ ਇੱਕ ਗੱਲ ਕੇਰਾਂ ਕਰੀ ਸੀ, ਜਦੋਂ ਮੈਂ ਨਾਨਕਸਰ ਹੁੰਦਾ ਸੀ, ਮੈਨੂੰ ਬਹੁਤ ਪੁੱਛਦੇ ਹੁੰਦੇ ਆ, "ਬਾਬਾ, ਉਹ ਟੱਲੀਆਂ ਵਾਲੀ ਗੱਲ ਸੁਣਾ, ਬਾਬਾ, ਟੱਲੀਆਂ ਵਾਲੀ ਗੱਲ ਸੁਣਾ।" ਉਹ ਵਾਕਿਆ ਰੀਅਲ ਸੀ। ਮੇਰੀ ਭੂਆ ਮੇਰੇ ਕੋਲੇ ਬੈਠੀ ਹੁੰਦੀ ਸੀ ਐਂ। ਸਾਡੇ ਤਾਂ ਹੁਣ ਮੂੰਹ ਤੇ ਚਿੱਟੇ ਸਾਫੇ ਲਪੇਟੇ ਹੁੰਦੇ ਸੀ, ਕਿਹੜਾ ਪਛਾਣ ਆਉਂਦੀ ਸੀ, ਬੱਗਲੇ ਬਣੇ ਹੁੰਦੇ ਸੀ। ਤੇ ਉਹ ਮੇਰੇ ਨਾਲ ਦੇ ਨੇ ਕਹਿਣਾ ਜਦੋਂ ਤੁਰੇ ਜਾਣਾ, "ਇਹਨਾਂ ਦਾ ਵਿਚਾਰਿਆਂ ਦਾ ਜਵਾਕ ਗਵਾਚਿਆ।" ਮੈਂ ਕਿਹਾ, "ਮੈਂ ਹੀ ਆ।" ਉਹਨਾਂ ਕੋਲ ਦੱਸ ਦੇ। ਮੈਂ ਕਿਹਾ, "ਕਿਉਂ, ਕੁਟਾਉਣਾ?" ਜਦੋਂ ਸਾਡੇ ਨਾਲ ਦਾ ਭੱਜ ਗਿਆ, ਉਦੋਂ ਮੈਨੂੰ ਫੁੱਲ ਚਾਂਸ ਹੋ ਗਿਆ। ਮੈਂ ਕਿਹਾ, "ਹੁਣ ਕੁੱਟ ਪਊ।" ਮੇਰੇ ਨਾਲ ਦਾ ਕਹਿੰਦਾ, "ਇਹਨੇ ਮੰਨ ਜਾਣਾ।" ਮੈਂ ਕਿਹਾ, "ਤੂੰ ਜਾ ਕੇ ਕਹਿਣਾ ਹੈ ਵੀ ਸਾਨੂੰ ਗੱਡੀ ਸੁੱਟ ਕੇ ਲੈ ਗਏ ਸੀ ਸੰਘਾ ਕੇ।" ਉਹਨਾਂ ਟਾਈਮਾਂ 'ਚ ਰੁਮਾਲ ਤੇ ਦਵਾਈ ਲਾ ਕੇ ਸੰਘਾਉਂਦੇ ਹੁੰਦੇ ਸੀ। ਉਦੋਂ ਇਹ ਵੀ ਕਹਿੰਦੇ ਹੁੰਦੇ ਸੀ ਵੀ ਉਹ ਐਂ ਰੁਮਾਲ ਘੁਮਾਉਂਦੇ ਆ ਤੇ ਬੰਦਾ ਉਹਨਾਂ ਵੱਲ ਨੂੰ ਜਾਂਦਾ ਹੈ। ਠੀਕ ਹੈ, ਕਈ ਥਾਈਂ ਬੁੜੀਆਂ ਕਪਾਹ ਚੁਗਦੀਆਂ ਪਿੰਡਾਂ ਨੂੰ ਭੱਜੀਆਂ। ਉਦੋਂ ਕਪਾਹਾਂ ਚੁਗਦੀਆਂ ਹੁੰਦੀਆਂ ਸੀ ਬੁੜੀਆਂ ਆਮ ਹੀ ਖੇਤਾਂ 'ਚ, ਬਹੁਤ ਭੱਜਦੀਆਂ ਸੀ ਉਦੋਂ। ਦੁਪਹਿਰੇ ਦੁਪਹਿਰੇ ਪੈਂਦੇ ਸੀ ਉਦੋਂ, ਤੇ ਸਕੂਲੋਂ ਵੀ ਦੁਪਹਿਰੇ ਆਉਂਦੇ ਸੀ। ਤੇ ਮੈਂ ਕਿਹਾ, ਆਪਾਂ ਕਹਿ ਦਿਆਂਗੇ ਵੀ ਸੁੱਟ ਕੇ ਸਾਨੂੰ ਤਾਂ ਕੁੱਟ ਕੇ ਸੀਟਾਂ 'ਚ, ਥੱਲੇ ਪੈਰਾਂ 'ਚ, ਉੱਤੇ ਪੈਰ ਧਰ ਲਏ ਉਹਨਾਂ ਨੇ, ਮੂੰਹ ਬੰਨ੍ਹ ਲਏ ਸਾਡੇ, ਆਏਂ ਲੈ ਗਏ। ਮੈਂ ਕਿਹਾ, ਆਪਣੇ ਤੇ ਤਰਸ ਕਰਨਗੇ, ਓਏ ਹੋਏ, ਬਾਹਲੀ ਭੈੜੀ ਹੋਈ ਇਹਨਾਂ ਨਾਲ। ਮੈਂ ਕਿਹਾ, ਆਪਾਂ ਨਾਲੇ ਸਕੂਲੋਂ ਬਚ ਜਾਂਗੇ, ਨਾਲੇ ਆਪਾਂ ਐਂ ਬਚ ਜਾਂਗੇ। ਜਦੋਂ ਉਹ ਕਹਿੰਦਾ, "ਮੇਰਾ ਤਾਂ ਜੀਅ ਨਹੀਂ ਲੱਗਦਾ, ਮੈਂ ਤਾਂ ਘਰੇ ਚੱਲਿਆ।" ਮੈਂ ਕਿਹਾ, "ਕਿਉਂ ਮਰਾਉਣਾ ਤੂੰ? ਹਜੇ ਤਾਂ ਆਪਾਂ ਚੱਕੇ ਵੇ ਆ।" ਮੈਂ ਕਿਹਾ, "ਕੁਛ ਨਹੀਂ ਹੁੰਦਾ, ਚੱਲਣ ਦੇ।" ਮੈਂ ਕਿਹਾ, "ਜਾਈਂ ਨਾ।" ਕਹਿੰਦਾ, "ਨਾ, ਮੈਂ ਤਾਂ ਜਾਊਂਗਾ।" ਕਹਿੰਦਾ, "ਮੈਂ ਦੱਸਦਾ ਨਹੀਂ।" ਕਹਿੰਦਾ, "ਮੈਂ ਗੱਡੀ ਚੋਂ ਨਿਕਲ ਕੇ ਭੱਜ ਗਿਆ ਸੀ, ਉਹਨਾਂ ਨੂੰ ਤਾਂ ਗਾਂਹ ਲੈ ਗਏ।" ਮੈਂ ਕਿਹਾ, "ਯਾਰ, ਤੂੰ ਮੰਨ ਜਾਣਾ।" ਕਹਿੰਦਾ, "ਜਮਾਂ ਹੀ ਨਹੀਂ।" ਕਹਿੰਦਾ, ਮੈਂ ਤਾਂ ਕੋਈ ਸੁਰਤ ਨਹੀਂ, ਮੈਂ ਤਾਂ ਜਦੋਂ ਮੈਨੂੰ ਸੁਰਤ ਆਈ ਮਾੜੀ ਜਿਹੀ, ਉਹ ਕਿਤੇ ਚਾਹ ਪੀ ਜਾਂਦੇ ਸੀਗੇ ਤੇ ਮੈਂ ਤਾਂ ਨਿਕਲ ਕੇ ਗੱਡੀ ਚੋਂ ਭੱਜ ਲਿਆ। ਬਾਹਣੋ ਬਾਹਣੀ ਉਹਨਾਂ ਨੇ ਗੱਡੀ ਭਜਾਤੀ, ਉਹਨਾਂ ਨੂੰ ਲੈ ਗਏ, ਉਹਨਾਂ ਨੂੰ ਨਹੀਂ ਉਹਨਾਂ ਨੇ ਉਤਾਰਿਆ। ਮੈਂ ਕਿਹਾ, "ਚੱਲ ਐਂ ਕਹਿ ਦੀਂ ਫਿਰ ਚੰਗਾ, ਵੇਖੀਂ ਕਿਤੇ," ਮੈਂ ਕਿਹਾ, "ਇੱਥੇ ਲੈ ਕੇ ਆ ਜੀਂ।" ਪਰ ਸਾਡਾ ਮਨ ਫੇਰ ਨਾ ਖੜੇ, ਅਸੀਂ ਬਾਬਾ ਜੀ ਟਰੱਕ ਤੇ ਜਾਣਾ, ਬਾਬਾ ਜੀ ਨੇ ਸਾਨੂੰ ਟਰੱਕ ਤੇ ਚੜ੍ਹਾਤਾ। ਜਦੋਂ ਪਿੰਡ ਪਹੁੰਚਿਆ, ਪਿੰਡ ਵਾਲੇ ਦਾਲੇ ਦਾਲੇ ਉਹਦੇ, "ਤੂੰ ਓਏ, ਦੂਜੇ ਕਿੱਥੇ ਆ ਓਏ?" ਉਹ ਕਹਿੰਦਾ, "ਉਹਨਾਂ ਨੂੰ ਨਹੀਂ ਬਈ ਉਤਾਰਿਆ।" ਕਹਿੰਦਾ, "ਮੈਂ ਤਾਂ ਬਾਹਲੀ ਦੂਰੋਂ ਆਇਆ, ਮੈਨੂੰ ਤਾਂ ਨਾ ਬਾਹਲੇ ਲੋਕਾਂ ਨੇ ਐਂ ਗਾਂਹ ਦੀ ਗਾਂਹ ਚੜ੍ਹਾ ਕੇ ਛੱਡ ਕੇ ਗਏ ਆ ਪਿੰਡ। ਉਹਨਾਂ ਨੂੰ ਤਾਂ ਬਈ ਮੱਲਾ," ਕਹਿੰਦਾ, "ਸੰਘਾ ਕੇ ਨਾ ਸਾਨੂੰ ਗੱਡੀ 'ਚ ਸੁੱਟ ਲਿਆ। ਜਦੋਂ ਮੇਰੀ ਅੱਖ ਖੁੱਲ੍ਹੀ, ਅਸੀਂ ਤਾਂ ਥੱਲੇ ਪਏ ਸੀ ਬੰਨ੍ਹ ਕੇ ਤੇ ਉੱਤੇ ਪੈਰ ਰੱਖੇ ਵੇ ਉਹਨਾਂ ਦੇ, ਹੱਥ ਮੂੰਹ ਸਾਡੇ ਬੰਨ੍ਹੇ ਵੇ, ਵੀ ਤੂੰ ਦੱਸ ਕਿਵੇਂ ਨਿਕਲ ਗਿਆ, ਆਪ ਹੀ ਤਾਂ ਫਸ ਗਿਆ।"
ਜਦੋਂ ਮੈਨੂੰ ਸੁਰਤ ਆਈ, ਕਹਿੰਦਾ ਮੈਂ ਨਿਕਲ ਕੇ ਭੱਜ ਗਿਆ। ਉਹ ਕਹਿੰਦੇ ਬੰਨਿਆ ਵਾ, ਕਿਵੇਂ ਭੱਜਿਆ ਤੂੰ? ਉੱਥੇ ਗੱਲ ਨਾ ਆਵੇ, ਉਹਨਾਂ ਨੇ ਤਿੰਨ ਚਾਰ ਛੱਡੇ ਰਗੜੇ। ਕਹਿੰਦੇ ਸੱਚ ਦੱਸ ਕਿੱਥੇ ਆ? ਕਹਿੰਦਾ ਨਾਨਕਸਰ ਆ। ਪੈਂਦੀ ਸੱਟੇ ਹੀ ਦੱਸਤਾ। ਤੇ ਅਸੀਂ ਉਦੋਂ ਪਹਿਲਾਂ ਹੀ ਨਿਕਲ ਗਏ। ਮੈਂ ਕਿਹਾ ਨਿਕਲ ਚੱਲ। ਉਹਨਾਂ ਨੇ ਬੋਲਾ ਸਰਪੰਚ ਸੱਦ ਕੇ ਕਹਿੰਦੇ ਲੈ ਵੀ ਬਾਬਾ ਜੀ, ਕਹਿੰਦੇ ਭਾਈ ਸਾਡੇ ਦੋ ਸੇਵਾਦਾਰ ਲੈ ਜਾਓ ਟਰੱਕ ਤੇ, ਇਹਨਾਂ ਨੇ ਘੁੰਮਣ ਜਾਣਾ ਜੰਮੂ ਨੂੰ। ਭਾਈ ਅਸੀਂ ਉੱਠ ਗਏ। ਅਸੀਂ ਰਾਤ ਨੂੰ ਉਹਨਾਂ ਦੇ ਘਰੇ ਆ ਗਏ, ਮੀਂਹ ਜਿਹਾ ਪਵੇ, ਟਾਇਰ ਪੈਂਚਰ ਹੋ ਗਿਆ ਗੱਡੀ ਦਾ। ਉਹਨਾਂ ਨੇ ਸੀਰੀ ਦੀ ਡਿਊਟੀ ਲਾ ਦਿੱਤੀ, ਚੱਲ ਵੀ ਜੈਕ ਲਾ, ਟਾਇਰ ਪੈਂਚਰ ਲਵਾ। ਉਹਨੂੰ ਐਂ ਹੋ ਗਿਆ ਵੀ ਇਹ ਕਨੀ ਕੰਡਕਟਰ ਲਿਆਂਦੇ ਆ। ਉਹ ਸਾਨੂੰ ਕਹਿੰਦਾ ਆਜੋ ਆੜੀ, ਟਾਇਰ ਰੋੜ੍ਹ ਕੇ ਲਿਜਾਣਾ ਟਾਇਰਾਂ ਵਾਲੇ ਦੇ, ਚੱਲ ਮੈਨੂੰ ਕਹਿੰਦਾ ਰੋੜ੍ਹ। ਜਦੋਂ ਮੈਂ ਟਾਇਰ ਰੋੜ੍ਹਿਆ, ਟਾਇਰ ਮੇਰੇ ਉੱਤੇ, ਮੈਂ ਟਾਇਰ ਦੇ ਥੱਲੇ। ਫੇਰ ਕਹਿੰਦਾ ਨਿਕਲ ਗਈਆਂ ਚੀਕਾਂ। ਉਹ ਦੂਜਾ ਰੌਲਾ ਪਾਉਂਦਾ ਫਿਰੇ ਪਾਸੇ ਪਾਸੇ ਸਾਡੇ ਵਾਲਾ, ਆਹ ਸਾਡਾ ਬੰਦਾ ਮਰ ਗਿਆ, ਉਹ ਸਾਡਾ ਬੰਦਾ ਮਰ ਗਿਆ। ਉਹਨੇ ਉਦੋਂ ਨੂੰ ਚੱਕਿਆ ਫਟਾਫਟ ਥੱਲੇ, ਉਧਰੋਂ ਭੱਜ ਕੇ ਸਰਪੰਚ ਆ ਗਿਆ, ਉਹਨੇ ਤਿੰਨ ਚਾਰ ਛੱਡੀਆਂ ਸੀਰੀ ਦੇ। ਕਹਿੰਦਾ ਸਾਲਿਆ ਤੈਨੂੰ ਅਕਲ ਨਹੀਂ, ਉਹ ਤੂੰ ਕਿਉਂ ਕਹਿੰਦੇ ਇਹਨੂੰ ਲਾਇਆ ਜਵਾਕ ਨੂੰ, ਹੈਂ? ਕਿਹਾ ਤਾਂ ਤੈਨੂੰ ਆ। ਚਲੋ ਪੁੱਤ ਅੰਦਰ ਬੈਠੋ। ਕਹਿੰਦਾ ਤੁਸੀਂ ਨਹੀਂ ਹੱਥ ਲਾਉਣਾ, ਸੱਟ ਤਾਂ ਨਹੀਂ ਵੱਜੀ, ਡਾਕਟਰ ਦੇ ਚੱਲੀਏ। ਆਹ ਤਾਂ ਮੈਂ ਕਿਹਾ ਬਾਹਲਾ ਨਜ਼ਾਰਾ ਯਾਰ। ਭਾਈ ਉਹਦਾ ਮੁੰਡਾ ਵੀ ਗਿਆਨੀ ਅੱਜ ਵੀ ਹੈਗਾ ਉਹ ਬੋਲੇ ਸਰਪੰਚ ਦਾ, ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ ਬਾਈ ਦਾ। ਤੇ ਉਹ ਚਾਹ ਵੀ ਨਹੀਂ ਪੀਂਦਾ ਸੀ, ਚਾਹ ਦਾ ਵੀ ਵੈਲ ਹੈ ਨਹੀਂ ਸੀ ਉਹ ਬੰਦੇ ਨੂੰ। ਸਾਨੂੰ ਤਾਂ ਹੋਣਾ ਹੀ ਕਾਹਦਾ ਸੀ, ਉਦੋਂ ਨਿਆਣੇ ਸੀ, ਹੈ ਨਾ। ਉਹ ਮੇਰੇ ਨਾਲ ਦਾ ਅਜੇ ਵੀ ਸਿਗਰਟਾਂ ਸੁਗਰਟਾਂ ਪੀਂਦਾ ਹੁੰਦਾ ਸੀਗਾ, ਮੈਨੂੰ ਤਾਂ ਕੋਈ ਨਹੀਂ ਸੀ, ਮੈਂ ਤਾਂ ਰਹਿੰਦਾ ਹੀ ਗੁਰਦੁਆਰੇ ਹੁੰਦਾ ਸੀ। ਤੇ ਭਾਈ ਅਸੀਂ ਜੰਮੂ ਨੂੰ ਤੁਰ ਪਏ। ਤੇਲ ਭਰਿਆ ਹੁੰਦਾ, ਘਿਓ, ਜਗਰਾਉਂ ਤੋਂ ਜਾਂਦਾ ਹੁੰਦਾ ਜੰਮੂ ਦਾ। ਐਸ ਗੱਡੀ ਤੁਰ ਪਈ ਜੰਮੂ ਨੂੰ, ਅਸੀਂ ਬਹਿ ਗਏ, ਅਸੀਂ ਝੂਲੇ ਮਾਰ ਕੇ, ਸਾਨੂੰ ਨੀਂਦ ਆਉਣ ਲੱਗ ਪਈ। ਉਹ ਕਹਿੰਦਾ ਪੈ ਜਾਓ, ਮੈਂ ਕਿਹਾ ਨੀਂਦ ਆਉਂਦੀ ਨਹੀਂ। ਉਹ ਕਹਿੰਦਾ ਮੱਥਾ ਪੜਾ ਲਓਗੇ, ਪੈ ਜਾਓ, ਸੌਈਂ ਤੇ ਜਾਂਦੇ ਆ। ਉਹ ਟਾਇਰ ਖੜਕਾਇਆ ਕਰੇ ਵਿਚਾਰਾ। ਮੈਂ ਕਿਹਾ ਮੈਂ ਕੰਮ ਕਰਿਆ ਉਹਨਾਂ ਲਿਆ, ਮੈਂ ਵੀ ਟਾਇਰ ਕੁੱਟ ਆਇਆ ਕਰਾਂ ਜਾ ਕੇ, ਦੋ ਦੋ ਮਾਰਿਆ ਕਰਾਂ ਟਾਇਰਾਂ ਦੇ ਕੱਟ ਤੇ। ਚੱਲ ਵੀ ਮੈਂ ਕਹਿਣਾ ਕੁੱਟ ਆਇਆ। ਕਹਿੰਦਾ ਕੀ ਕੁੱਟ ਆਇਆ? ਮੈਂ ਕਿਹਾ ਟਾਇਰ। ਕਹਿੰਦਾ ਕੁੱਟਣ ਦਾ ਕੀ ਕੰਮ ਆ ਉਹਨਾਂ ਨੂੰ? ਮੈਂ ਕਿਹਾ ਤੂੰ ਵੀ ਤਾਂ ਕੁੱਟਦਾ ਬਾਈ, ਮੈਂ ਕੁੱਟਿਆ ਆ। ਉਹ ਕਹਿੰਦਾ ਕੁੱਟਦਾ ਕਾਹਤੋਂ ਆ? ਮੈਂ ਕਿਹਾ ਮੈਨੂੰ ਕੀ ਪਤਾ, ਤੁਸੀਂ ਕੁੱਟਦੇ ਆ, ਦੋ ਦੋ ਮਾਰਦੇ ਨੇ, ਦੋ ਦੋ ਹੀ ਅਸੀਂ ਛੱਡਦੇ ਆ। ਮੈਂ ਕਿਹਾ ਇੱਕ ਟਾਇਰ ਦੇ, ਮੈਂ ਕਿਹਾ ਪੂਰੀਆਂ ਗਿਣ ਕੇ ਮਾਰ ਕੇ ਆਇਆ ਦੋ ਦੋ ਮੈਂ, ਮੂਹਰਲਿਆਂ ਦੇ ਵੀ ਮਾਰੀਆਂ ਦੋ ਦੋ, ਮਗਰਲਿਆਂ ਦੇ ਵੀ ਮਾਰੀਆਂ। ਕਹਿੰਦਾ ਮੂਹਰਲੇ ਤਾਂ ਲੋੜ ਹੀ ਨਹੀਂ, ਮੂਹਰਲੇ ਦਾ ਹਵਾ ਘੱਟ ਹੋਊ, ਆਪਾਂ ਨੂੰ ਪਤਾ ਲੱਗ ਜੂ। ਮੈਂ ਕਿਹਾ ਕੁੱਟਣ ਨਾਲ ਹਵਾ ਦਾ ਕੀ ਲਿੰਕ ਹੈ? ਉਹ ਕਹਿੰਦਾ ਸਾਲਿਆ ਕੁੱਟਣੇ ਨਹੀਂ ਇਹ, ਇਹ ਤਾਂ ਆਵਾਜ਼ ਵੇਖਣੀ ਹੁੰਦੀ ਹੈ ਵੀ ਉਹ ਟਾਇਰ ਦੀ ਕਿਵੇਂ, ਉਹਦੀ ਕਿਵੇਂ ਹੈ। ਐਡਾ ਨਹੀਂ ਮੈਂ ਕਿਹਾ ਸਾਨੂੰ ਪਤਾ, ਅਸੀਂ ਤਾਂ ਊਂ ਹੀ ਕੁੱਟੀ ਜਾਂਦੇ ਤੁਹਾਡੇ ਵੱਲ ਵੇਖ ਕੇ ਭਾਈ। ਉਹ ਕਹਿੰਦਾ ਮੈਨੂੰ ਫੜਾ ਉਰਾਂ, ਰਹਿਣ ਦਿਆ ਕਰੋ, ਬਹਿ ਜਾਓ। ਜਾਂ ਦੁੱਧ 'ਚ ਪੱਤੀ ਕਹਿ ਕੇ ਉਹ ਅੱਧਾ ਕਿਲੋ ਅਸੀਂ ਦੁੱਧ 'ਚ ਪੱਤੀ ਕਿਹਾ ਹੋਣਾ, ਪੀ ਕੇ ਅਸੀਂ ਫੇਰ ਬਹਿ ਜਾਇਆ ਕਰਨਾ ਚੌੜੇ ਹੋ ਕੇ। ਅਸੀਂ ਸੌਂ ਜਾਇਆ ਕਰਨਾ, ਉਹਨੇ ਗੱਡੀ ਖਿੱਚੀ ਜਾਣੀ, ਜਿੱਥੇ ਉੱਠਣਾ ਉਹਨੇ ਉਠਾਉਣਾ, ਉੱਠ ਓਏ, ਜਾਓ ਭੱਜ ਕੇ ਮੇਰੇ ਪੁੱਤ, ਜਾ ਦੁੱਧ 'ਚ ਪੱਤੀ ਕਹੋ, ਅਸੀਂ ਫੇਰ ਕਹਿ ਦੇਣੀ। ਦੋ ਚੱਕਰ ਲੱਗ ਗਏ ਸਾਡੇ।
ਘਰ ਦੇ ਗੇੜੇ ਤੇ ਗੇੜਾ, ਅਸੀਂ ਲੱਭ ਗਏ ਨਾ। ਤੀਜੇ ਚੱਕਰ ਉਹ ਕਹਿੰਦਾ, ਯਾਰ ਜੇ ਹੁਣ ਤੁਸੀਂ ਰਹਿਣਾ ਹੀ ਗੱਡੀ ਨਾਲ ਹੈ, ਫਿਰ ਪੁੱਤ ਜੇ ਸਿੱਖਣਾ ਕੰਮ ਇਹ। ਮੈਂ ਕਿਹਾ ਬੜਾ ਇੰਟਰਸਟ ਹੈ, ਕੰਮ ਸਿੱਖਣਾ ਹੈ, ਕਿਉਂਕਿ ਸਾਨੂੰ ਪਤਾ ਸੀ ਉਧਰ ਤਾਂ ਕੁੱਟ ਪਊ, ਇੱਥੇ ਹੀ ਠੀਕ ਹੈ। ਉਹ ਕਹਿੰਦਾ ਫਿਰ ਐਂ ਕਰੋ ਨਾ, ਇੱਕ ਜਣਾ ਦੂਜੀ ਗੱਡੀ ਤੇ ਚੜੋ। ਉਹਨੂੰ ਪਤਾ ਸੀ ਵੀ ਇਹ ਬੰਦਾ ਸਿਗਰਟਾਂ ਪੀਂਦਾ। ਮੈਨੂੰ ਕਹਿੰਦਾ ਤੂੰ ਮੇਰੇ ਨਾਲ ਰਹਿ, ਇਹਨੂੰ ਆਪਾਂ ਹੋਰ ਗੱਡੀ ਤੇ ਚੜਾ ਦਿੰਦੇ ਹਾਂ। ਲੰਮਿਆਂ ਦਾ ਮਰਾਸੀ ਹੁੰਦਾ ਸੀ, ਉਹਨੇ ਉਹਦੀ ਗੱਡੀ ਤੇ ਚੜਾਤਾ। ਤੇ ਗੱਡੀਆਂ ਦੋਨੇ ਯੂਨੀਅਨ 'ਚ ਨੇੜੇ ਲਾ ਦਿੱਤੀਆਂ ਵੀ ਚੱਲ ਇਹਨਾਂ ਦਾ ਦਿਲ ਲੱਗਿਆ ਰਹੂ ਯਾਰ, ਇਕੱਠੇ ਆ ਹਨਾ। ਉੱਥੇ ਅਸੀਂ ਰੋਟੀ ਖਾਂਦੇ ਹੁੰਦੇ ਸੀਗੇ ਤੇ ਉੱਥੇ ਹੀ ਉਹਨੇ ਸਾਨੂੰ ਕਹਿਤਾ, ਮੈਨੂੰ ਕਹਿੰਦਾ ਆਪਣੀ ਗੱਡੀ 'ਚ ਨਾ ਇਹਨੂੰ ਵੜਨ ਦੇ, ਸੀਖਾਂ ਵਾਲੀ ਡੱਬੀ ਹੈ ਨਹੀਂ, ਆਪਣੀ ਗੱਡੀ 'ਚ ਅੱਗ ਨਹੀਂ ਲਾਉਣੀ ਜਮੀ, ਨਾ ਅਗਰਬੱਤੀ ਲਾਉਣੀ, ਠੀਕ ਹੈ? ਮੈਂ ਕਿਹਾ ਨਹੀਂ ਲਾਉਂਦੇ ਬਾਈ, ਨਹੀਂ। ਹਾਂ ਹਾਂ, ਉਹ ਕਹਿੰਦਾ ਆਪਣੇ ਵਾਲੀ ਗੱਡੀ 'ਚ, ਉਹ ਲੰਮੇ ਵਾਲਾ ਕਹਿੰਦਾ ਭਲਾ ਸੀਟਾਂ ਨੂੰ ਅੱਗ ਲਾ ਲਿਓ, ਕੋਈ ਚੱਕਰ ਨਹੀਂ, ਕਹਿੰਦਾ ਸਵੇਰੇ ਨਵੀਆਂ ਪਵਾ ਲਾਂਗੇ, ਠੀਕ ਹੈ, ਦੱਬੀ ਫਿਰੋ, ਕਿਉਂਕਿ ਉਹ ਆਪ ਵੀ ਬੀੜੀਆਂ ਬੂੜੀਆਂ ਪੀਂਦਾ ਸੀ। ਮੈਂ ਕਿਹਾ ਤੁਸੀਂ ਤਾਂ ਜੁੱਗ ਨੂੰ ਜੁੱਗ ਟੱਕਰ ਗਏ ਓਏ। ਉਹ ਲੋਕਲ ਰਹਿੰਦੇ ਹੁੰਦੇ ਸੀਗੇ, ਮੈਂ ਜੰਮੂ ਨੂੰ। ਮੈਂ ਜਦੋਂ ਜੰਮੂ ਆਉਣਾ ਫਿਰ ਮੈਂ ਉਹਨੂੰ ਮਿਲਣਾ, ਮੈਂ ਕਹਿਣਾ ਜੰਮੂ ਆਇਆ, ਤੇਰੇ ਹੱਥ ਚੱਪਲਾਂ ਲਿਆਇਆ, ਲੈ ਤੇਰੇ ਹੱਥ ਆਹ ਲਿਆਇਆ। ਉਹਨੇ ਬਹੁਤ ਕੁਛ ਲੈ ਕੇ ਦੇਣਾ ਸਾਨੂੰ। ਤੇ ਅਸੀਂ ਤਾਂ ਮਹੀਨਾ ਡੇਢ ਮਹੀਨਾ ਲੰਘ ਗਿਆ ਭਾਈ। ਉਹ ਕਹਿੰਦੇ ਜਿਹੜਾ ਹਰਜੈਤ ਵਾਲੇ ਹੁੰਦੇ ਆ, ਮੈਂ ਤਾਂ ਕਹੂੰ ਹੀ ਹੁੰਦੇ ਆ ਇਹ ਯਾਰ, ਉਹ ਕੋਈ ਗੱਲ ਹੈ ਯਾਰ ਉਹਨਾਂ 'ਚ, ਰੱਬ ਹੀ ਜਾਣੇ ਉਹਨਾਂ ਨੇ ਵੀ ਕਿਵੇਂ ਫਸਾਇਆ ਸਾਨੂੰ। ਉਹਨੇ ਉਹਨਾਂ ਨੂੰ ਦਿਖਾਇਆ, ਕਹਿੰਦਾ ਵੀ ਆਹ ਸੀ ਬੋਹੜ ਹੈ ਬਹੁਤ ਭਾਰਾ, ਜਗਰਾਉਂ ਯੂਨੀਅਨ ਦੇ ਕੋਲੇ ਵਰਕਸ਼ਾਪਾਂ ਦੇ ਮੂਹਰੇ ਉੱਥੇ ਹੈ, ਫਲਾਨੇ ਦਿਨ ਜਾਣਾ ਹੈ, ਤੁਸੀਂ ਤੁਰੇ ਜਾਣਾ ਹੈ, ਤੇ ਉੱਥੇ ਤੁਹਾਨੂੰ ਰੋਡ ਤੇ ਹੀ ਮਿਲ ਜੂਗਾ, ਪੜਦੇ ਨਾ ਜਾਇਓ, ਭੱਜ ਨਾ ਜਾਣ। ਮੈਨੂੰ ਬਾਈ ਕਹਿੰਦਾ ਆਪਣੀਆਂ ਤਰਪਾਲਾਂ ਸਮਾ ਲਾ। ਮੈਂ ਕਿਹਾ ਠੀਕ ਹੈ ਬਾਈ। ਮੈਂ ਉਹਨੂੰ ਆਖਿਆ ਸਾਡੇ ਵਾਲੇ ਦੂਜੇ ਨੂੰ, ਮੈਂ ਕਿਹਾ ਪਾਲ ਆ ਮੇਰੇ ਨਾਲ ਯਾਰ, ਤਰਪਾਲਾਂ ਸਮਾ ਦੇ। ਉਹ ਕਹਿੰਦਾ ਚੱਲ ਬਾਈ। ਅਸੀਂ ਸੱਟ ਕੇ ਤਰਪਾਲਾਂ ਖਿਲਾਰ ਕੇ ਆਏ ਤੇ ਉਹ ਤਰਪਾਲਾਂ ਵਾਲਾ ਸੱਦ ਲਿਆ, ਉਹ ਕਿੱਥੇ ਟਾਕੀ ਲਾਉਣੀ, ਟਾਕੀ ਅਸੀਂ ਕੋਲੇ ਬੈਠ ਕੇ ਲਵਾਈ ਜਾਗੀ, ਆਏ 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 ਲੱਗੇ ਪਏ। ਸਾਡੇ ਤਾਂ ਰੱਬ ਜਾਦ ਨੂੰ ਉੱਤੋਂ ਧੌਣਾ ਫੜ ਲੈਣਾ। ਜੋ ਝਾਕੇ ਅਸੀਂ ਘਰ ਤੇ ਆ ਗਏ, ਮੈਂ ਕਿਹਾ ਆਹ ਕੀ ਹੋ ਗਿਆ, ਆਹ ਕਿਵੇਂ ਫੜੇ ਗਏ? ਨਾਲ ਹੀ ਉਹ, ਮੈਂ ਕਿਹਾ ਬਹਿ ਗਿਆ ਬੇੜਾ ਤੇਰਾ। ਕਹਿੰਦਾ ਮੇਰੇ ਵੀ ਬਹੁਤ ਕੁੱਟ ਪਈ ਆ। ਫਿਰ ਉੱਥੋਂ ਵੀ ਸਾਨੂੰ ਮੂਹਰੇ ਭਜਾ ਲਿਆ ਉਹਨਾਂ ਨੇ। ਪਹਿਲਾਂ ਤਾਂ ਬਸ਼ਕਾਰ ਕੇ ਜੇ ਲਿਆਏ ਉਹਨਾਂ ਕੋਲੋਂ ਤਾਂ ਵੀ ਇਹ ਗਲ ਨਾ ਪੈਣ। ਉਹ ਕਹਿੰਦਾ ਕੋਈ ਗੱਲ ਨਹੀਂ, ਮੁੰਡੇ ਕੰਮ ਸਿੱਖ ਲੈਣਗੇ, ਨਹੀਂ ਪੜ੍ਹਨਾ ਇਹਨਾਂ ਨੇ, ਵਧੀਆ ਰੁਝਾਨ ਆ ਮੁੰਡੇ ਦਾ, ਗੁਰੂ ਘਰ ਨਾਲ ਜੋੜ ਦਿਓ ਇਹਨੂੰ, ਠੀਕ ਰਹੋਗੇ, ਮੁੜ ਕੇ ਪਛਤਾਓਗੇ। ਨਾ ਜੀ, ਦੋਨਾਂ ਮੁੜ ਕਿਹੜਾ ਸਾਡੇ ਵਿਆਹ ਹੈ, ਉੱਥੇ ਲੈ ਕੇ ਜਾਣਾ ਸੀ। ਸਾਡਾ ਤਾਂ ਵਿਆਹ ਰੰਗ 'ਚ ਭੰਗ ਪਿਆ ਪਿਆ। ਮੇਰੀ ਭੂਆ ਦੀ ਕੁੜੀ ਦਾ ਵਿਆਹ ਵੀ ਸੀਗਾ ਭਾਗੀ ਕੀ ਭਾਈ। ਉਹ ਕਹਿ ਕੂਹ ਕੇ ਉੱਥੋਂ ਲਿਆਏ। ਉੱਥੋਂ ਤਾਂ ਸਾਨੂੰ ਸਾਈਕਲਾਂ ਦੇ ਮਗਰ ਬਿਠਾ ਲਿਆ ਸਹੁਰੇ ਦੇ ਨੇ, ਹਨਾ। ਅਸੀਂ ਮਗਰ ਬਹਿ ਗਏ। ਉਦੋਂ ਸਾਈਕਲ ਹੀ ਹੁੰਦੇ ਸੀ, ਕਾਠੀਆਂ ਵਾਲੇ ਸਾਈਕਲਾਂ ਤੇ ਹੀ ਜਾਂਦੇ ਹੁੰਦੇ ਸੀਗੇ। ਜਦੋਂ ਨਿਕਲੇ ਲੋਪੋ ਦੇ ਗੁਆੜ ਕੋਲੋਂ ਬਾਹਰ ਕੌਂਕੇ ਵਾਲੇ ਪਾਸੇ ਨੂੰ, ਉੱਥੋਂ ਉਤਾਰ ਲਿਆ ਸਾਨੂੰ ਤੇ ਉੱਥੋਂ ਪੁਰਾਣੀਆਂ ਕੱਢ ਲਈਆਂ ਐ ਚੈਨਾਂ ਕੋਲੋਂ। ਤੈ ਤੇਰੇ ਦੀ ਲੈ ਤੇਰੇ ਦੀ। ਅਸੀਂ ਮੂਹਰੇ ਹੂੰ, ਹੂੰ, ਹੂੰ। ਜਦੋਂ ਮਾੜਾ ਜਿਹਾ ਹੌਲੀ ਹੋ ਗਿਆ, ਠੇ ਠੇ, ਇੱਕ ਆ ਉਹ ਜਿਹੜਾ ਕਿਹੜਾ ਕਹਿੰਦਾ, ਕਿਉਂ ਕੁੱਟਦੇ ਜਵਾਕਾਂ ਨੂੰ? ਆ ਲਹੂ ਪੀ ਗਏ, ਲੌਡੇ ਜਾਵੇ, 2 ਮਹੀਨਿਆਂ ਬਾਅਦ ਆਏ ਐ। ਭੱਜ ਗਏ ਘਰੋਂ। ਤੇ ਨਾਲੇ ਅਸੀਂ ਉਹ ਮਗਰ ਬਿਠਾਇਆ ਵਾ ਦੂਜਾ, ਨਾਲੇ ਅਸੀਂ ਉਹਨੂੰ ਕਰਦੇ ਜਾਈਏ, ਮੈਂ ਕਿਹਾ ਤੈਨੂੰ ਨਹੀਂ ਛੱਡਦੇ, ਫੇਰ ਮਾਰਿਆ ਕਰਨ ਸਾਡੇ ਸਾਲੇ, ਅਜੇ ਵੀ ਨਹੀਂ ਹਟਦੇ। ਲਈ ਦੇ ਲਈ ਦੇ ਪਿੰਡ ਆ ਗਏ, ਪਿੰਡ ਬੁੜੀਆਂ ਨੇ ਲੁਕੋ ਲਕਾ ਲਏ, ਕਹਿੰਦੇ ਮਾਰਨੇ ਥੋੜ੍ਹੀ ਆ ਜਵਾਕ। ਚਲੋ ਦੂਜੇ ਦਿਨ ਵਿਆਹ, ਮੈਂ ਕਿਹਾ ਅਸੀਂ ਨਹੀਂ ਜਾਣਾ। ਉਹ ਕਹਿੰਦੇ ਜਾਣਾ, ਅੱਧੇ ਉੱਥੇ ਅੱਧੇ ਦਾ ਬੁਰਾ ਹਾਲ ਹੋਇਆ ਪਿਆ ਕੁੜੀਆਂ ਦਾ ਤਾਂ, ਵੀ ਸਾਡੇ ਮੁੰਡੇ ਗਏ ਤਾਂ ਗਏ ਕਿੱਥੇ, ਪਹਿਲਾਂ ਉੱਥੇ ਚੱਲ। ਜਦੋਂ ਉੱਥੇ ਗਏ ਭਾਈ, ਉੱਥੇ ਤਾਂ ਮੇਰੀ ਇੱਜ਼ਤ ਹੀ ਬਹੁਤ, ਕਿਤੇ ਮੇਰੀ ਭੂਆ ਰੋਵੇ ਗਲ ਲੱਗ ਕੇ, ਕਿਤੇ ਕੁੜੀਆਂ। ਮੈਂ ਕਿਹਾ ਇੱਥੇ ਰੱਖ, ਆਹ ਤਾਂ ਆਏਂ ਹੋ ਗਿਆ ਜਿਵੇਂ ਬਾਹਰੋਂ ਆਏ ਹੁੰਦੇ ਆਪਾਂ, ਕੁੱਟ ਕੱਟ ਭੁੱਲ ਗਈ ਮੈਨੂੰ। ਮੈਂ ਕਿਹਾ ਮੈਨੂੰ ਕੁੱਟਿਆ ਬਹੁਤ ਇਹਨੇ ਮੈਨੂੰ। ਉਹ ਕਹਿੰਦੇ ਕੰਮ ਚੰਗਾ ਕਰਿਆ ਸੀ ਨਾ ਤੂੰ। ਕਹਿੰਦੇ ਸਾਲਿਓ ਪਲਾਨ ਕਿਵੇਂ ਬਣਾਇਆ ਇਹ? ਮੈਂ ਕਿਹਾ ਪਲਾਨ ਤਾਂ ਬਣਾਇਆ ਬਣਾਇਆ, ਤੁਸੀਂ ਦੱਸੋ ਵੀ ਉਹ ਕਿਵੇਂ ਬਣਾਇਆ? ਉਹ ਕਹਿੰਦਾ ਉਹ ਤਾਂ ਆਪ ਹੀ ਫੜਿਆ ਗਿਆ। ਅਸੀਂ ਕਿਹਾ ਕਿਵੇਂ? ਉਹ ਕਹਿੰਦਾ ਵੀ ਸਾਡੇ ਤਾਂ ਹੱਥਾਂ 'ਚ ਮਗਰ ਬੰਨ੍ਹ ਲਏ, ਮੂੰਹ ਤੇ ਕੱਪੜੇ ਬੰਨ੍ਹ ਲਏ ਤੇ ਇਕੱਠੇ ਲੱਤਾਂ ਬੰਨ੍ਹ ਲਈਆਂ, ਵਿੱਚ ਸਿੱਟ ਲਿਆ ਥੱਲੇ ਪੈਰਾਂ 'ਚ, ਉੱਤੇ ਪੈਰ ਧਰ ਕੇ ਬਹਿ ਗਏ ਸਾਡੇ। ਕਹਿੰਦਾ ਉਹ ਚਾਹ ਪੀਣ ਲੱਗੇ ਸੀਗੇ, ਕੁਦਰਤੀ ਮੇਰੀ ਅੱਖ ਖੁੱਲ੍ਹੀ, ਕਹਿੰਦਾ ਮੈਂ ਨਿਕਲ ਗਿਆ, ਭੱਜ ਗਏ ਤਾਂ ਬੇਹੋਸ਼ ਹੀ ਸੀ ਦੋਨੇ, ਮੈਂ ਨਿਕਲ ਗਿਆ। ਕਹਿੰਦਾ ਮੈਂ ਕਿਹਾ ਸਾਲਿਆ ਤੂੰ ਨਿਕਲ ਤਾਂ ਗਿਆ, ਤੂੰ ਬਾਹਾਂ, ਮੂੰਹ, ਲੱਤਾਂ ਕਿਵੇਂ ਖੁਲ੍ਹਾਈਆਂ? ਕਹਿੰਦਾ ਛੱਡੀਆਂ ਤਿੰਨ ਚਪੇੜਾਂ, ਕਹਿੰਦਾ ਨਾਨਕਸਰ ਆਓ। ਮੈਂ ਕਿਹਾ ਆ ਜਾ ਤੁਰ ਮੂਹਰੇ ਲੱਗ ਚੱਲ। ਕਹਿੰਦਾ ਉੱਧਰੋਂ ਇਹਨੂੰ ਭਜਾ ਕੇ ਲਿਆਏ ਸੀ ਨਾਨਕਸਰ ਤੱਕ ਉੱਥੇ, ਫਿਰ ਉੱਥੋਂ ਪਿੰਡ ਨੂੰ ਭਜਾ ਕੇ ਲਿਆਏ। ਫਿਰ ਉਹ ਦੇਖ ਲਾ ਵੀ ਉਹ ਕਹਿੰਦਾ ਵੀ ਅਸੀਂ 10 ਟਰਾਲੀਆਂ ਤਾਂ ਗਊਸ਼ਾਲਾ 'ਚ ਪੱਠਿਆਂ ਦੀਆਂ ਪਾਤੀਆਂ ਉਦੋਂ, ਕਿਤੇ ਗੁੜ ਸਿੱਟ ਤੇ 10 ਗੱਟੇ, ਕਿਤੇ ਖਲ ਸਿੱਟ ਤੇ 10 ਗੱਟੇ, ਵੀ ਸਾਡੇ ਮੁੰਡੇ ਲੱਭ ਜਾਣ ਹਨਾ। ਤੇ ਮੁੰਡੇ ਵੇਖ ਲਾ ਵੀ ਦੱਸ ਲੱਭ ਕੇ ਕੀ ਕਰਾਉਣਾ ਸੀ, ਮੈਂ ਕਿਹਾ ਬੈਠੇ ਰਹਿਣ ਦਿੰਦੇ। ਤੇ ਝੋਲੇ ਅਸੀਂ ਦੇ ਗਏ, ਸਾਡੇ ਇੱਕ ਭੂਆ ਹੁੰਦੀ ਸੀ ਉਹਦੇ ਗੀਰੇ 'ਚ। ਸਾਨੂੰ ਕਹਿੰਦੇ ਝੋਲੇ ਲਿਆਓ ਕਿੱਥੇ ਆ। ਜ਼ਿਆਦੇ ਸਿਆਪਾ ਸਾਡਾ ਪਾਇਆ ਵੀ ਝੋਲਿਆਂ ਨੇ ਸੀ, ਭੱਜਣਾ ਸਾਨੂੰ ਤਾਂ ਹੀ ਪਿਆ ਸੀ। ਉਹ ਭੂਆ ਕਿਤੇ ਪਾਥੀਆਂ ਲੈਣ ਆ ਗਈ, ਜਦੋਂ ਉਹਨੇ ਵੇਖੇ ਝੋਲੇ ਆ, ਉਹ ਟੋਕਰੇ 'ਚ ਝੋਲੇ ਰੱਖ ਕੇ ਲੈ ਗਈ ਘਰ ਨੂੰ। ਉਹ ਵੀ ਅਨਪੜ੍ਹ ਸੀ, ਉਹ ਰਾਊਕੇ ਵਾਲੇ ਵੀਰ ਸਿਉਂ ਕੇ ਉਹਨਾਂ ਦਾ ਪਰਿਵਾਰ ਚੋਂ ਸੀ, ਉਹਨੇ ਮਚਾ ਤੀ ਕੱਲੀ ਕੱਲੀ ਕਰਕੇ ਕਿਤਾਬ। ਉਹਨੇ ਕਿਹਾ ਅੱਗ ਮਚਾਉਣ ਨੂੰ ਰੱਖ ਲੈਂਦੇ, ਉਹਨੂੰ ਕੀ ਪਤਾ ਸੀ ਉਹਨਾਂ ਦੀਆਂ ਇਹ। ਤੇ ਅਸੀਂ ਆਈਂ ਭਾਈ ਟੁੱਕ ਤੇ ਡੇਲਾ, ਸਾਨੂੰ ਫੇਰ ਸਕੂਲ ਜਾਣ ਲਾਤਾ। ਚਲੋ ਕਹਿੰਦੇ ਸਕੂਲ, ਹੁਣ ਸਾਡੇ ਕੋਲੇ ਕਿਹੜੀ ਕਿਤਾਬ? ਅਸੀਂ ਇੱਕ ਤਾਂ ਕਿਤੇ ਪਹਿਲੀ ਵਾਲੇ ਦਾ ਕਾਇਦਾ ਫੜ ਲਿਆ, ਕਿਸੇ ਦੂਜੀ ਵਾਲੇ ਦੀ ਕਿਤਾਬ ਫੜ ਲਈ, ਐਵੇਂ ਭਾਰਾ ਜਿਹਾ ਕਰਕੇ ਝੋਲਾ ਬਹਿ ਗਏ, ਐਵੇਂ ਆਏਂ ਕਾਇਦਾ ਖੋਲ੍ਹ ਕੇ ਐਵੇਂ ਆਏਂ ਬੈਠੇ ਕਲਾਸ 'ਚ ਆਏਂ। ਮਾਸਟਰ ਮੈਨੂੰ ਕਹਿੰਦਾ, ਤੂੰ ਖੜ੍ਹਾ ਓਏ। ਮੈਂ ਨਾਲ ਦੇ ਦੀ ਕਿਤਾਬ ਕਿੱਥੇ? ਮੈਂ ਕਿਹਾ ਦੇ ਦੇ, ਉਹ ਦੇ ਦੇ, ਉਹ ਦੇਵੇ ਨਾ। ਮਾਸਟਰ ਜੀ ਮੇਰੀ ਕਿਤਾਬ ਖਿੱਚਦਾ, ਕਹਿੰਦਾ ਤੇਰੀ ਕਿੱਥੇ ਆ? ਕਹਿੰਦਾ ਜੀ ਇਹਦੇ ਕੋਲ ਤਾਂ ਕਾਇਦਾ। ਉਹਨੇ ਉਠਾ ਲਿਆ, ਕਹਿੰਦਾ ਕਾਇਦਾ? ਮੈਂ ਕਿਹਾ ਜੀ ਉਹਦੇ ਕੋਲੇ ਵੀ ਕਾਇਦਾ ਹੀ ਆ। ਉਹ ਵੀ ਉਠਾ ਲਿਆ। ਦੋਨੇ ਖੜ੍ਹੇ ਕਰਕੇ ਕੁੱਟ ਕੇ ਘਰ ਦੇ ਸੱਦੇ। ਉਹ ਕਹਿੰਦਾ ਕੀ ਪਤਾ ਝੋਲੇ ਕਿੱਥੇ ਸੁੱਟ ਗਏ, ਸਾਨੂੰ ਕੀ ਪਤਾ ਹੈ, ਇਹਨਾਂ ਦਾ ਨਹੀਂ ਪਤਾ, ਕਹਿੰਦਾ ਕਿੱਥੇ ਸਿੱਟ ਸੁੱਟ ਗਏ ਭਾਈ, ਸਾਨੂੰ ਨਹੀਂ ਪਤਾ। ਫੇਰ ਅਸੀਂ ਦੱਸਿਆ ਭਾਈ ਉਹ ਤਾਂ ਭੂਆ ਨੇ ਮਚਾ ਤੇ ਸਾਡੇ ਝੋਲੇ ਤਾਂ, ਝੋਲਿਆਂ ਤੋਂ ਡਰਦੇ ਤਾਂ ਅਸੀਂ ਭੱਜੇ ਸੀ। ਝੋਲਿਆਂ ਨੇ ਫੇਰ ਕੁੱਟ ਪਵਾ ਤੀ ਮੂਹਰੇ, ਝੋਲੇ ਫੇਰ ਆ ਗਏ ਸਾਡੇ।
ਤੇ ਅੱਜ ਮੈਨੂੰ ਉਹ ਬੰਦੇ ਨੇ ਯਾਦ ਕੀਤਾ, ਲੁਹਾਰੇ ਦੇ ਮੁੰਡੇ ਹੁੰਦੇ ਸੀ ਮੰਦਰ ਹੁਣੀ, ਸਾਡੇ ਨਾਲ ਪੜ੍ਹਦੇ, ਦੋ ਭਰਾ, ਠੀਕ ਹੈ, ਇੱਕ ਹੈਂਡੀਕੈਪਟ ਹੁੰਦਾ ਸੀ, ਇੱਕ ਦੂਜਾ ਹੁੰਦਾ ਸੀ। ਜਿਹੜਾ ਹੈਂਡੀਕੈਪਟ ਸੀ ਉਹਨੂੰ ਤਾਂ ਬਹੁਤ ਪੜ੍ਹਨਾ ਆਉਂਦਾ ਸੀ, ਦੂਜਾ ਸਾਡੇ ਵਾਂਗੂ ਮਾਤਾ ਦਾ ਮਾਲ ਹੀ ਸੀ। ਅਸੀਂ ਪੜ੍ਹਨ ਲੁਹਾਰੇ ਜਾਣਾ, ਉਹਨਾਂ ਦੇ ਚੁਬਾਰੇ 'ਚ ਬੈਠ ਕੇ ਪੜ੍ਹਨਾ। ਐਂ ਘਰਦਿਆਂ ਨੇ ਕਹਿਣਾ ਵੀ ਲੱਗਣਗੇ ਕੋਈ ਅਫਸਰ ਇਹ ਜਿਹੜਾ ਏਡੀ ਦੂਰ ਤੱਕ ਪੜ੍ਹਾਈ ਕਰਦੇ ਆ, ਹਨਾ। ਉਹਦੇ ਕਹਿਣਾ ਨੂੰ ਹੁਣ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਕਿੱਥੋਂ ਤੱਕ ਪੜ੍ਹੇ ਆ? ਮੈਂ ਕਿਹਾ ਅਸੀਂ ਤਾਂ ਲੁਹਾਰੇ ਤੱਕ ਪੜ੍ਹੇ ਆ ਭਾਈ। ਮੈਂ ਕਲਾਸਾਂ ਕਲੂਸਾਂ ਦਾ ਨਹੀਂ ਪਤਾ ਸਾਨੂੰ ਕਿੱਥੋਂ ਤੱਕ ਪੜ੍ਹੇ ਆ। ਤੇ ਫਿਰ ਉਦੋਂ ਇੱਕ ਛੇਵੀਂ 'ਚ ਚਾਅ ਵੀ ਹੁੰਦਾ ਸੀ, ਡੈਸਕਾਂ ਆ ਗਈਆਂ ਸੀਗੀਆਂ ਉਦੋਂ ਬੈਠਣ ਨੂੰ, ਐ ਟੇਬਲ ਡੈਸਕਾਂ ਤੇ ਐ ਬਹਿੰਦੇ ਹੁੰਦੇ ਸੀਗੇ। ਤੇ ਪਹਿਲਾਂ ਤਾਂ ਬੋਰੀਆਂ ਤੇ ਬਹਿੰਦੇ ਸੀ ਅਸੀਂ, ਹਨਾ, ਫਿਰ ਅਸੀਂ ਉੱਥੇ ਬਹਿੰਦੇ ਹੁੰਦੇ ਸੀਗੇ। ਫਿਰ ਕੁੱਟ ਪੈਣੀ ਉਦੋਂ ਸਵੇਰੇ ਜਾਂਦਿਆਂ ਦੇ, ਉਹ ਹੁੰਦੀ ਹੁੰਦੀ ਸੀਗੀ ਪਰੇਡ। ਹਾਂ, ਉਹਨਾਂ ਨੇ ਕਹਿਣਾ, ਉਹ ਕਹਿੰਦੇ ਹੁੰਦੇ ਸੀਗੇ, "ਜੈ ਜਵਾਨ, ਜੈ ਕਿਸਾਨ, ਜੈ ਫਲਾਨਾ", ਵਾਹਵਾ ਕੁਛ ਕਹਿੰਦੇ ਹੁੰਦੇ ਸੀਗੇ, ਸਾਨੂੰ ਡੱਕਾ ਸਮਝ ਨਾ ਆਉਣਾ ਭਾਈ। ਪਹਾੜਿਆਂ ਚੋਂ ਬਚ ਜਾਂਦੇ ਸੀ ਅਸੀਂ, ਕਿਉਂਕਿ ਹੁਣ ਵਾਲੇ ਜਵਾਕ ਤਾਂ ਪੜ੍ਹਦੇ ਆ, ਪਤਾ ਹੀ ਨਹੀਂ ਲੱਗਦਾ, this is the matter the and the that the this is that। ਉਦੋਂ ਨਹੀਂ, ਉਦੋਂ ਤਾਂ ਸਾਰੇ ਪਿੰਡ ਨੂੰ ਪਤਾ ਹੁੰਦਾ ਸੀ ਜਵਾਕ ਪਹਾੜੇ ਪੜ੍ਹੀ ਜਾਂਦੇ ਆ। ਇੱਧਰਲੇ ਪਾਸੇ ਕੁੜੀਆਂ ਦੀ ਲਾਈਨ ਹੁੰਦੀ ਸੀ, ਇੱਧਰਲੇ ਪਾਸੇ ਮੁੰਡਿਆਂ ਦੀ, ਇੱਕ ਦੂਜੇ ਦੇ ਹੱਥ 'ਚ ਹੱਥ ਫੜ ਕੇ ਇੱਧਰੋਂ ਐਂ ਕਰਕੇ ਆਉਣਾ, ਇੱਧਰੋਂ ਐਂ, ਇੱਕ ਦੂਣੀ ਦੂਣੀ, ਉੱਧਰੋਂ ਦੂਜੀਆਂ ਕੁੜੀਆਂ ਨੇ ਮੂਹਰੇ ਕਹਿਣਾ, ਦੋ ਦੂਣੀ ਚਾਰ। ਸਾਰਾ ਪਿੰਡ ਉਠਾ ਦਿੰਦੇ ਸੀ ਪਹਾੜੇ ਪੜ੍ਹ ਕੇ। ਬਸ ਆਉਂਦਾ ਓਨਾ ਕੁ ਹੁੰਦਾ, ਵਿੱਚ ਦੀ ਕੀ ਪਤਾ ਕਿਹੜਾ ਕੀ ਕਹੀ ਜਾਂਦਾ। ਜਿਹਨੂੰ ਆਉਂਦਾ ਉਹ ਕਹਿ ਦਿੰਦਾ ਜੀ, ਨਹੀਂ ਆਉਂਦਾ ਉੱਚੇ ਕਰ ਜਾਣਾ ਹੈ। ਉਹ ਭਗਵੰਤ ਮਾਨ ਵਾਲੀ ਗੱਲ, ਮੈਂ ਕਿਹਾ ਵੀ ਤਰਜ ਹੀ ਆਉਂਦੀ ਹੈ ਸਾਨੂੰ ਤਾਂ, ਸਾਨੂੰ ਨਹੀਂ ਆਉਂਦਾ ਪਹਾੜਾ ਪੂੜਾ, ਸਾਨੂੰ ਤਾਂ ਤਰਜ ਆਉਂਦੀ ਹੈ। ਫਿਰ ਹਿਸਾਬ ਨੇ ਅਸਲ ਹਿੰਦੀ ਬਹੁਤ ਆਉਂਦੀ ਸੀ ਸਾਨੂੰ, ਪੰਜਾਬੀ ਬਹੁਤ ਆਉਂਦੀ ਸੀ ਸਾਨੂੰ, ਸਾਨੂੰ ਨਹੀਂ ਆਉਂਦੀ ਸੀ ਅੰਗਰੇਜ਼ੀ, ਇਹ ਤੋਂ ਬਾਹਲਾ ਹੱਥ ਤੰਗ ਸੀ ਤੇ ਹਿਸਾਬ ਤੋਂ ਤਾਂ ਮੂਲੋਂ ਹੀ ਜ਼ਿਆਦਾ ਤੰਗ ਸੀ। ਜੇ ਆ ਪਤਾ ਹੁੰਦਾ ਵੀ ਆ ਕੈਲਕੂਲੇਟਰ ਜੇ ਆ ਜਾਣੇ ਅਗਾਂਹ, ਵੀ ਕਾਹਤੋਂ ਮੱਥਾ ਮਰਾਉਂਦੇ ਮਾਸਟਰ, ਵੀ ਇਹ ਤਾਂ ਇਹ ਤੇ ਕਰ ਹੀ ਲੈਣਾ ਸਾਰਾ ਕੁਛ। ਤੇ ਉਦੋਂ ਐਂ ਕਾਟੀਆਂ ਜਿਹੀਆਂ ਮਾਰ ਕੇ ਐਂ ਥੱਲੇ ਇਹਦੇ ਨਾਲ ਪਹਾੜਾ, ਇਹਨੂੰ ਐਂ ਬਰਾਂਡਾ ਜਿਹਾ ਪਾ ਦੇਣਾ ਉਹਨੂੰ, ਉੱਤੇ ਐਂ ਕਮਰਾ ਜਿਹਾ ਪਾ ਕੇ ਐਂ ਪਾਸੇ ਨੂੰ ਪੌੜੀ ਜਿਹੀ ਕਰ ਦੇਣੀ, ਉਹਦੇ ਉੱਤੇ ਲਿਖ ਲੈਣਾ ਤੀਆ, ਠੀਕ ਹੈ, ਉਹਦੇ ਥੱਲੇ ਲਿਖ ਦੇਣੇ ਤਿੰਨ ਅੱਖਰ ਛੱਤ ਜਿਹੀ ਦੇ ਥੱਲੇ, ਉਦੋਂ ਥੱਲੇ ਫਿਰ ਉਹਦੇ ਥੱਲੇ ਐਂ ਤਿੰਨ ਲਿਖ ਕੇ, ਫਿਰ ਉਹਦੇ ਥੱਲੇ ਐਂ ਕਾਟੀਆਂ, ਫਿਰ ਲਿਖ ਕੇ, ਫਿਰ ਦੋ ਕਾਟੀਆਂ, ਫਿਰ ਤਿੰਨ ਕਾਟੀਆਂ, ਕਈਆਂ ਦਾ ਤਾਂ ਪੰਜਾਂ ਪੰਜਾਂ ਕਾਟੀਆਂ ਤੇ ਨਿਕਲ ਜਾਂਦਾ ਸੀ ਜਲਸਾ। ਤੇ ਹੁਣ ਸਾਨੂੰ ਤਾਂ ਐਂ ਨਹੀਂ ਪਤਾ ਸੀ ਕਾਟੀ ਮਾਰਦੇ ਕਾਹਤੋਂ ਆ। ਅਸੀਂ ਤਾਂ ਫਿਰ ਗਾਂਹ ਵਾਲੇ ਨੂੰ ਇੰਨੇ ਹੀ ਪੁੱਛਦੇ ਸੀ, ਕਿੰਨੀਆਂ ਕਾਟੀਆਂ ਤੇ ਆ ਓਏ? ਉਹਨੇ ਕਹਿਣਾ ਪੰਜਾਂ ਤੇ ਆ। ਬਸ ਅਸੀਂ ਦੇ ਕਾਟੀ ਥੱਲੇ, ਦੇ ਕਾਟੀ, ਦੇ ਕਾਟੀ, ਪੰਜ ਕਾਟੀਆਂ ਮਾਰ ਕੇ ਅੱਖਰ ਲਿਖ ਕੇ ਜਿਹੜਾ ਸਿੱਧੇ ਨੂੰ ਸਿੱਧਾ ਆ ਗਿਆ, ਲਿਖ ਕੇ ਮਾਸਟਰਾਂ ਕੋਲ, ਲਓ ਜੀ। ਮਾਸਟਰ ਕਹਿੰਦਾ, ਠੀਕ ਆ, ਬਹਿ ਜਾਓ, ਤੁਹਾਡਾ ਤਾਂ ਠੀਕ ਹੀ ਹੁੰਦਾ ਹੈ। ਮੈਂ ਕਿਹਾ ਅਸੀਂ ਨਹੀਂ ਮੈਥ 'ਚ ਫਰਕ ਪਾਉਂਦੇ ਜਮੀ। ਤੇ ਬਾਅਦ 'ਚ ਸਾਡਾ ਰੂਪ ਹੁੰਦਾ ਸੀ ਮਿਲੀਟਰ ਮੁੰਡਾ ਸਾਡਾ, ਉਹਨੇ ਦੱਸਿਆ, ਕਹਿੰਦਾ ਸਹੁਰੇ ਦੇ ਡੱਕਾ ਵੀ ਨਹੀਂ ਆਉਂਦਾ ਤੁਹਾਨੂੰ। ਮੈਂ ਕਿਹਾ ਸਾਨੂੰ ਤਾਂ ਬੱਬਾ ਘਟਾ ਵੀ ਉਹਦੀ ਕੋਈ ਆਉਂਦੀ ਹੈ, ਜਿਹੜੇ ਅੱਖਰ ਜ਼ਿਆਦਿਆਂ ਚੋਂ ਥੋੜ੍ਹੇ ਘਟਾਉਣੇ।
ਹੁਣ ਜਿਹੜੇ ਥੋੜ੍ਹਿਆਂ ਤੋਂ ਜ਼ਿਆਦਾ ਕਿਵੇਂ ਘਟਾਈਏ? ਮੈਂ ਕਿਹਾ ਯਾਰ ਤੁਸੀਂ ਉਹ ਵੀ ਕਹਿ ਦਿੰਦੇ ਘਟਾਓ, ਮੈਂ ਕਿਹਾ ਉਹ ਤਾਂ ਪੰਗਾ, ਉਹ ਨਹੀਂ ਵੀ ਆਉਂਦੇ ਸਾਨੂੰ, ਜ਼ਿਆਦਿਆਂ ਚੋਂ ਘਟਾ ਦਿਆਂਗੇ। ਥੋੜ੍ਹੇ ਅੱਖਰ ਆ, ਹੁਣ ਜੇ ਆਪਾਂ 500 ਚੋਂ 100 ਘਟਾਉਣਾ ਉਹ ਤਾਂ ਕੰਮ ਸੌਖਾ ਹੈ। ਜੇ ਹੁਣ ਕਹੇ ਵੀ 500 ਚੋਂ 600 ਘਟਾਓ, ਉਹ ਹੁਣ ਕਿਵੇਂ ਘਟੂ? ਉਹ ਐਂ ਜੇ ਵੀ ਹੁੰਦੇ ਸੀ, ਉਹਨੇ ਕਹਿਣਾ ਇਹ ਘਟਾਓ, ਮੈਂ ਕਿਹਾ ਇਹ ਔਖਾ ਵੀ, ਘਟਣਾ ਹੀ ਨਹੀਂ ਕਿਸੇ ਹਿਸਾਬ ਨਾਲ, ਇਹ ਤਾਂ ਕੰਮ ਗਲਤ ਹੈ, ਇਹ ਤਾਂ ਮਾਸਟਰ ਜੀ ਝੂਠ ਹੈ, ਇਹ ਨਹੀਂ ਘਟਣਾ। ਫੇਰ ਉਹਨਾਂ ਨੇ ਦੇ ਚਪੜਾ ਲੈ ਚਪੜਾ, ਫੇਰ ਕੰਨ ਲਾਲ ਹੋ ਜਾਣੇ ਤੇ ਘਰਦਿਆਂ ਨੂੰ ਵੀ ਪਤਾ ਹੁੰਦਾ ਵੀ ਚੰਗੀ ਕੁੱਟ ਖਾ ਕੇ ਆਏ, ਪਰ ਬੇਸ਼ਰਮ ਸਿਰੇ ਦੇ ਹੁੰਦੇ ਸੀ। ਜਦੋਂ ਘਰੇ ਵੜ ਗਏ, ਝੋਲਾ ਆਹ ਉਂਗਲ ਤੇ ਹੁੰਦਾ ਸੀ, ਫਿਰ ਐਂ ਘਕਾਉਣਾ, ਐਂ ਐਂ ਛੱਡ ਦੇਣਾ, ਫਿਰ ਜਿੱਧਰ ਨੂੰ ਗਿਆ ਗਿਆ। ਤੇ ਸਵੇਰੇ ਬੁਖਾਰ ਚੜ੍ਹ ਜਾਣਾ ਜਦੋਂ ਸਕੂਲ ਨੂੰ ਚੱਕਣਾ ਝੋਲਾ ਦੁਬਾਰਾ, ਆ ਜਾ ਓਏ ਕਿੱਥੇ ਆ ਓਏ, ਕੁੱਟ ਬਹੁਤ ਪਊ, ਕੰਮ ਤਾਂ ਕਰਿਆ ਹੀ ਨਹੀਂ। ਫੇਰ ਡਰ ਲੱਗਣਾ ਤੇ ਘਰਦਿਆਂ ਨੇ ਕਹਿਣਾ ਕਰ ਲੋ, ਕਰਦੇ ਕਿਉਂ ਨਹੀਂ? ਕਿੱਥੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਸੀ। ਤੇ ਜਿਹੜੇ ਸਾਡੇ ਨਾਲ ਦੇ ਮੁੰਡੇ ਹੁੰਦੇ, ਦੇਖ ਲਾ, ਸਾਡੇ ਨਾਲ ਹੁੰਦਾ ਮੁੰਡਾ ਸੱਤ, ਬਹੁਤ ਪੜ੍ਹਦਾ ਸੀ। ਦੇਖੋ ਪੜ੍ਹਾਈ ਕਰਮਾਂ ਦੀ ਹੈ, ਜੇ ਤੁਸੀਂ ਜ਼ਿਆਦਾ ਵੀ ਪੜ੍ਹਦੇ ਹੋ, ਜੇ ਪ੍ਰਮਾਤਮਾ ਨੇ ਨਹੀਂ ਪੜ੍ਹਨ ਦੇਣਾ ਉਹ ਵੀ ਉਹਦੇ ਹੱਥ 'ਚ ਹੈ। ਉਹ ਇੰਨਾ ਕੁ ਤਗੜਾ ਮੁੰਡਾ ਪੜ੍ਹਦਾ ਸੀਗਾ, ਮਾਸਟਰਾਂ ਨੇ ਸਾਨੂੰ ਕਹਿਣਾ ਇਹਦੇ ਵਰਗੇ ਬਣੋ, ਇਹ ਮੁੰਡਾ ਦੇਖੋ ਕਿੱਥੇ ਜਾਂਦਾ, ਇਹਦੇ ਵਰਗੇ ਬਣੋ। ਤੇ ਮੇਰੇ ਨਾਲ ਬਹੁਤ ਪਿਆਰ ਹੁੰਦਾ ਸੀ, ਮੈਨੂੰ ਕਹਿੰਦਾ ਤੂੰ ਰਹਿਣਾ ਤਾਂ ਇਹਦੇ ਨਾਲ ਆ, ਬਹਿਣਾ ਇਹਦੇ ਨਾਲ ਆ ਤੂੰ, ਹੈਂ, ਤੇ ਆਉਂਦਾ ਤੈਨੂੰ ਡੱਕਾ ਨਹੀਂ, ਇਹ ਤੂੰ ਕੁਛ ਤਾਂ ਸਿੱਖ। ਮੈਂ ਕਿਹਾ ਬਥੇਰਾ ਮੱਥਾ ਮਾਰਦਾ ਜੀ, ਇਹ ਗੱਲ ਪੈਂਦੀ ਨਹੀਂ ਖਾਨੇ 'ਚ। ਮੈਂ ਕਿਹਾ ਇਹ ਵਿਚਾਰਾ ਬਹੁਤ ਜ਼ੋਰ ਲਾਉਂਦਾ। ਉਹ ਸਾਥੋਂ ਛੋਟਾ ਹੁੰਦਾ ਸੀ ਥੋੜ੍ਹਾ ਜਿਹਾ ਵਿਚਾਰਾ। ਤੇ ਇੱਕ ਦਿਨ ਤੜਕੇ 4 ਵਜੇ ਪੂਰੀ ਧੁੰਦ ਤੇ ਉਹ ਮੇਰੇ ਕੋਲੇ ਆ ਗਿਆ। ਉਦੋਂ ਸਿਲੰਡਰ ਨਵੇਂ ਨਵੇਂ ਆਏ ਸੀ, ਸਿਲੰਡਰਾਂ ਭਰਾਉਣ ਵਾਸਤੇ ਮੋਗੇ ਜਾਣਾ ਪੈਂਦਾ ਹੁੰਦਾ ਸੀ ਪਿੰਡਾਂ 'ਚੋਂ, ਮੋਗੇ ਜ਼ਿਲ੍ਹੇ 'ਚ ਭਰਦਾ ਹੁੰਦਾ ਸੀ, ਹੋਰ ਕਿਤੇ ਨਹੀਂ ਭਰਦਾ ਸੀ। ਤੇ ਉਹ ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਯਾਰ ਸਿਲੰਡਰ ਭਰਾ ਕੇ ਲਿਆਉਣਾ, ਮੇਰੇ ਨਾਲ ਚੱਲ ਕੇ ਸਕੂਟਰ ਤੇ ਮੋਗੇ ਜਾਣਾ। ਮੇਰੇ ਕੁਦਰਤੀ ਮੂੰਹ ਚੋਂ ਨਾਂਹ ਨਿਕਲ ਗਈ। ਮੈਂ ਕਿਹਾ ਸੱਤ ਮੈਨੂੰ ਤਾਂ ਨੀਂਦ ਆਈ ਜਾਂਦੀ। ਚੱਲ ਮੈਂ ਕਹਿੰਦਾ ਹੋਰ ਦੇਖ ਲੈਣਾ। ਉਹਨੇ ਵੀ ਜਮਾਂ ਹੀ ਨਹੀਂ ਅੜਿਆ। ਉਹ ਮੇਰੇ ਕੋਲੋਂ ਐ ਤੁਰਿਆ ਜਾਵੇ ਤੇ ਸਾਡੇ ਮਿਸਤਰੀ ਸੀਗਾ ਵਿਚਾਰਾ, ਸਿਆਣਾ ਬਿਆਣਾ ਬੰਦਾ, ਉਧਰੋਂ ਤੁਰਿਆ ਆਵੇ। ਉਹ ਕਹਿੰਦਾ ਕਿੱਧਰੋਂ ਆਇਆ ਸੱਤ? ਕਹਿੰਦਾ ਤਾਰੀ ਕੋਲੇ ਗਿਆ ਸੀਗਾ, ਮੋਗੇ ਜਾਣਾ ਸੀ ਸਿਲੰਡਰ ਭਰਾਉਣ, ਕਹਿੰਦਾ ਉਹ ਤੁਰਿਆ ਹੀ ਨਹੀਂ। ਕਹਿੰਦਾ ਮੈਨੂੰ ਕੰਮ ਆ, ਚੱਲ ਮੈਂ ਚੱਲਦਾ ਤੇਰੇ ਨਾਲ। ਕਹਿੰਦਾ ਆ ਜਾ। ਦੋਨਾਂ ਨੇ ਸਕੂਟਰ ਚੱਕ ਲਿਆ। ਸਕੂਟਰ ਚੱਕ ਲਿਆ ਤੇ ਮੂਹਰੇ ਸਿਲੰਡਰ ਰੱਖ ਲਿਆ, ਤੁਹਾਨੂੰ ਪਤਾ ਹੀ ਆ, ਤੇ ਉਹ ਮਗਰ ਬਹਿ ਗਿਆ। ਥੋੜ੍ਹੀ ਜਿਹੀ ਵਾਟ ਤੇ ਸਾਡੇ ਘਰਾਂ ਚੋਂ ਮਾਸਟਰ ਸੀਗਾ, ਉਹ ਬਹਿ ਗਿਆ ਉਹਨਾਂ ਦੇ ਮਗਰ ਹੱਥ ਦੇ ਕੇ। ਤੇ ਦਿਸੇ ਹੱਥ ਮਾਰਿਆ ਡੱਕਾ ਨਾ ਉਹਨੇ, ਬਾਡੀ ਜਾ ਕੇ ਉਹ ਕਹਿੰਦਾ ਇੱਥੇ ਖੜ੍ਹ ਜਾਓ ਸਾਈਡ ਤੇ, ਬਿਲਕੁਲ ਨਹੀਂ ਜਾਣਾ ਜਿੰਨਾ ਚਿਰ ਦਿਸਦਾ ਨਹੀਂ, ਬਿਲਕੁਲ ਨਹੀਂ ਜਾਣਾ। ਹੁਣ ਉੱਥੇ ਮੂਹਰੇ ਲਾਈਨ ਲੱਗ ਜਾਂਦੀ ਸੀ, ਉਹਨਾਂ ਨੂੰ ਆਏਂ ਸੀ ਪਹਿਲਾਂ ਪਹਿਲਾਂ ਜਾ ਕੇ ਲਾਈਨ ਤੋਂ ਪਹਿਲਾਂ ਪਹਿਲਾਂ ਸਿਲੰਡਰ ਭਰਾ ਲਈਏ। ਠੀਕ ਹੈ, ਪਿਓ ਬੈਂਕ ਮੈਨੇਜਰ।
ਤੇ ਭਾਈ ਬੱਧਨੀ ਡਿਊਟੀ ਪਿਓ ਦੀ ਸੀ। ਹੁਣ ਜਦੋਂ ਮਾਸਟਰ ਬੱਸ ਆ ਗਈ ਪਹਿਲੀ, ਮਾਸਟਰ ਬੱਸ ਚੜ੍ਹਿਆ, ਉਹ ਕਹਿੰਦਾ ਆ ਚੱਲੀਏ ਹੁਣ। ਕਹਿੰਦਾ ਗਿਆ, ਕਹਿੰਦਾ ਇਹਨੇ ਮਾਮੇ ਨੇ ਤੁਰਨ ਨਹੀਂ ਦੇਣਾ ਸੀ, ਉਹ ਮਾਮਾ ਕਹਿੰਦਾ ਹੁੰਦਾ ਸੀ ਉਹਨੂੰ। ਤੇ ਲੱਗਦਾ ਮਾਮਾ ਸੀ ਐਂ ਜਿਵੇਂ ਆਪਣੇ ਉਦੋਂ ਰਿਸ਼ਤੇ ਕਰਾਉਂਦੇ ਹੁੰਦੇ ਸੀ, ਭੂਆ ਭਤੀਜੀ ਦਾ ਲਿਆਉਂਦੀ ਹੁੰਦੀ ਸੀ, ਉਹ ਹਿਸਾਬ ਦੇ ਚ ਹੁੰਦੇ ਸੀ। ਚਲੋ ਤੁਰ ਪਏ ਤੇ ਡਾਲੇ ਜਾ ਵੜੇ। ਡਾਲੇ ਜਾ ਕੇ ਸੱਤ ਦੇ ਕੀ ਦਿਮਾਗ 'ਚ ਆਉਂਦਾ ਵੀ ਮੇਰੀ ਮਹਿਰੋਂ ਭੂਆ ਹੈ, ਵੀ ਆਪਾਂ ਮਹਿਰੋਂ ਚਾਹ ਪੀ ਕੇ ਚੱਲਦੇ, ਨਾਲੇ ਠੰਡ ਹੈ। ਉੱਥੋਂ ਮਹਿਰੋਂ ਨੂੰ ਮੋੜ ਗਿਆ। ਜਾਣੀ ਇਹ ਅੰਦਾਜ਼ਾ ਸੀ ਬਾਅਦ 'ਚ ਵੀ ਇਸ ਹਿਸਾਬ ਨਾਲ, ਕਿਉਂਕਿ ਭੂਆ ਵੱਲ ਨੂੰ ਮੋੜਿਆ, ਨਹੀਂ ਤਾਂ ਇਹਨਾਂ ਨੇ ਸਿੱਧੇ ਜਾਣਾ ਸੀ, ਮਾਸਟਰ ਦੇ ਕਹਿਣ ਤੇ ਤਾਂ ਉੱਥੇ ਰੁਕੇ ਨਹੀਂ। ਠੰਡ ਜ਼ਿਆਦੇ ਸੀ, ਉਹਨਾਂ ਨੇ ਕਿਹਾ ਹੋਣਾ ਚੱਲ ਉੱਥੇ ਭੂਆ ਕੋਲੇ ਚੱਲਦੇ ਆਂ। ਐਂ ਮੋੜ ਪੈਂਦਾ ਸੀ, ਐਂ ਐਂ। ਮੂਹਰੇ ਸੀ ਤੂਤ, ਤੂਤ ਦਾ ਸੀ ਐਂ ਟਾਹਣਾ। ਮੈਂ ਕਹਿੰਦਾ ਯਾਰ ਮੋੜ ਦਿਸਿਆ ਹੀ ਨਹੀਂ, ਟਾਹਣੇ ਦੇ ਥੱਲੇ ਦੀ ਲੰਘ ਗਿਆ ਸਕੂਟਰ ਬਾਈ ਜੀ, ਆਹ ਸਿਰ ਵੱਜੇ ਦੋਨਾਂ ਦੇ, ਥਾਂਏ ਰਹਿ ਗਏ। ਉੱਥੇ ਤਰਥੱਲੀ ਮੱਚ ਗਈ ਭਾਈ ਮਹਿਰੋਂ 'ਚ। ਉਹਨਾਂ ਨੇ ਹੋਕਾ ਦਵਾਇਆ, ਭਾਈ ਐਂ ਕਰਕੇ ਮੁੰਡੇ ਐ, ਫਲਾਨੇ ਪਿੰਡ ਤੋਂ ਐ, ਤੇ ਕੋਲੇ ਸਿਲੰਡਰ ਐ, ਤੇ ਐਂ ਕਰਕੇ ਇੱਕ ਬਜ਼ੁਰਗ ਐ, ਇੱਕ ਮੁੰਡਾ ਐ। ਤੇ ਜਦੋਂ ਘੁੱਸੇ ਦਾ ਨਾਂ ਆਇਆ ਤੇ ਉਹਦੀ ਭੂਆ ਭੱਜੀ ਨੰਗੇ ਪੈਰੀਂ ਬਾਈ। ਹੁੰਦਾ ਹੀ ਐ ਵੀ ਸਾਡੀ ਰਿਸ਼ਤੇਦਾਰੀ ਐ ਤਾਂ ਮੇਰਾ ਭਤੀਜਾ ਨਾ ਹੋਵੇ। ਜਦੋਂ ਆਈ, ਵੇਖਿਆ ਤੇ ਉਹੀ ਇਹੋ ਜਿਹਾ ਲਗਰ ਵਰਗਾ ਮੁੰਡਾ ਯਾਰ। ਮਾਸਟਰਾਂ ਨੇ ਕਹਿਣਾ ਇਹ ਐਂ ਹੋ ਜੂ, ਫਲਾਨਾ ਹੋ ਜੂ, ਉਹਨਾਂ ਦੀ ਨਜ਼ਰ ਹੀ ਖਾ ਗਈ ਜਵਾਕ ਦੀ। ਤੇ ਵੇਖ ਲਾ, ਉਹ ਦਿਨ ਜਾਵੇ, ਅੱਜ ਦਾ ਆਵੇ, ਪਿਓ ਬੋਲਣੋਂ ਹੀ ਗਿਆ, ਜ਼ਿਆਦੇ ਬੋਲਿਆ ਨਹੀਂ ਗਿਆ। ਉੱਥੋਂ ਟਰਾਲੀ 'ਚ ਪਾ ਕੇ ਲਿਆਏ ਪਿੰਡ ਨੂੰ, ਭੂਆ ਨਾਲ ਹੈ। ਉੱਥੋਂ ਆ ਕੇ ਬੈਂਕ 'ਚੋਂ ਪਿਓ ਨੂੰ ਚੱਕਿਆ, ਪਿਓ ਗੱਡੀ ਬੈਠ ਗਿਆ ਟਰਾਲੀ 'ਚ, ਐਂ ਬੈਠ ਕੇ ਜਦੋਂ ਵੇਖਿਆ ਮੇਰਾ ਮੁੰਡਾ, ਉੱਥੇ ਹੀ ਬਹਿ ਗਿਆ ਬਸ, ਚੱਕ ਹੀ ਗਿਆ। ਬਹੁਤ ਹਲੂਣਿਆ ਉਹਦੀ ਭੈਣ ਨੇ, ਆਪਣਾ ਸੱਤ ਹੈ, ਤੇਰਾ ਪੁੱਤ ਹੈ, ਤੇਰਾ ਐਂ ਹੈ, ਬਸ ਸਾਇਲੈਂਟ। ਅੱਜ ਤੱਕ ਉਵੇਂ ਹੀ ਹੈ ਵਿਚਾਰਾ, ਕੋਈ ਜ਼ਿਆਦਾ ਨਹੀਂ ਬੋਲਦਾ। ਮਤਲਬ ਕਿ ਜੇ ਯਾਰ ਪ੍ਰਮਾਤਮਾ ਜਿੱਥੇ ਰੱਖੇ ਉੱਥੇ ਹੀ ਰਹਿਣਾ ਪੈਂਦਾ। ਕੋਈ ਪੜ੍ਹਾਈ ਸਿਆਣਾ ਹੋ ਕੇ ਪੜ੍ਹਦਾ ਨਹੀਂ, ਤੇ ਕੋਈ ਬਾਹਲਾ ਕਮਲਾ ਹੋ ਕੇ ਕੋਈ ਫੇਲ ਨਹੀਂ ਹੁੰਦਾ। ਮੈਂ ਦੇਖਿਆ ਉਹਦੇ ਹੱਥ 'ਚ ਹੀ ਹੈ ਯਾਰ। ਸਾਡਾ ਕਾਲਾ ਹੁੰਦਾ ਸੀ ਯਾਰ, ਉਹਦੀ ਮੌਤ ਹੋ ਗਈ ਵਿਚਾਰੇ ਦੀ, ਦੁਬਈ 'ਚ ਰਹਿੰਦਾ ਸੀ ਉਹ। ਤੇ ਅਸੀਂ ਵੇਖ ਲਾ ਛੇਵੀਂ ਕਲਾਸ 'ਚ ਮਾਸਟਰਾਂ ਵਾਸਤੇ ਮੁਰਗੀ ਤੇ ਬੋਤਲ ਲੈ ਗਏ ਸੀ। ਉਹ ਕਹਿੰਦੇ, "ਆਹ ਕੀ ਚੱਕੀ ਫਿਰਦੇ ਆ ਓਏ?" ਅਸੀਂ ਕਿਹਾ, "ਮੁਰਗੀ ਆ।" ਕਹਿੰਦੇ, "ਕੀ ਕਰਨੀ ਆ?" "ਪਾਰਟੀ, ਪਾਰਟੀ।" ਅਸੀਂ ਕਿਹਾ, "ਪਾਸ ਕਰ ਦਿਓ, ਪਾਰਟੀ ਆ, ਦੇਸੀ ਬੋਤਲ ਆ।" ਉਹ ਕਹਿੰਦੇ, "ਇਹ ਤੁਹਾਨੂੰ ਕੌਣ ਦਿੰਦਾ ਓਏ?" ਮੈਂ ਕਿਹਾ, "ਘਰ ਦੇ ਦਿੰਦੇ ਆ।"
ਘਰੋਂ ਲਿਆਏ ਆ, ਵੀ ਮਾਸਟਰਾਂ ਨੇ ਮੰਗੀ ਆ। ਸਾਰੇ ਤੁਹਾਡਾ ਨਾਂ ਲੈ ਕੇ ਲਿਆਉਂਦੇ ਆ ਕਹਿੰਦਾ। ਮੈਂ ਕਿਹਾ ਊਂ ਵੀ ਤੁਸੀਂ ਮਾਸਟਰ ਜੀ ਖੇਡੇ ਵਾਲਿਆਂ ਦੇ ਨਾਂ ਤੇ ਵੀ ਲਈ ਲੈਂਦੇ ਆ, ਵੀ ਲਿਆਓ ਜਾ ਕੇ ਰੁਪਈਆ ਰੁਪਈਆ ਘਰੋਂ ਖੇਡੇ ਵਾਲਾ ਆਇਆ। ਤੇ ਖੇਡੇ ਵਾਲੇ ਨੂੰ ਤਾਂ ਨਹੀਂ ਤੁਸੀਂ ਦਿੰਦੇ ਰੁਪਈਆ, ਖੇਡੇ ਵਾਲੇ ਨੂੰ ਤਾਂ ਤੁਸੀਂ 10-10 ਪੈਸੇ ਦਿੰਦੇ ਹੋਵੋਗੇ ਇੱਕ ਬੱਚੇ ਮਗਰ, ਬਾਕੀ ਤਾਂ ਤੁਸੀਂ ਖਾਂਦੇ ਆ 90 ਪੈਸੇ। ਉਦੋਂ ਐਂ ਵੀ ਖਾਂਦੇ ਸੀ ਮਾਸਟਰ। ਜਾਂ ਖੇਡੇ ਵਾਲਿਆਂ ਨੂੰ ਤਾਂ ਦਾਣੇ ਹੀ ਦੇ ਦਿੰਦੇ ਸੀਗੇ, ਨਾਲੇ ਕਹਿਣਾ ਕੌਲੀ ਕੌਲੀ ਦਾਣਿਆਂ ਦੀ ਲਈ ਜਾਓ, ਨਾਲੇ ਰੁਪਈਆ ਰੁਪਈਆ ਲਈ ਜਾਇਓ। ਹੈਂ, ਇਸ ਕਰਕੇ ਉਹ ਸਮਾਂ ਨਹੀਂ ਥਿਆਉਣਾ। ਬਸ ਗੱਲ ਕਹਿਣ ਦੀ ਆਖਰ ਇਹ ਹੈ ਕਿ ਉਹ ਐਸਾ ਸਮਾਂ ਸੀ, ਐਸਾ ਸਮਾਂ ਸੀ, ਕੋਈ ਕਿਸੇ ਦੀ ਜ਼ਿੰਦਗੀ 'ਚ ਨਹੀਂ ਝਾਕਦਾ ਸੀ, ਆਪਦੀ ਜ਼ਿੰਦਗੀ 'ਚ ਮਸਤ ਸੀ। ਆਹ ਹੁਣ ਮੋਬਾਈਲਾਂ ਨਾਲ ਇੱਕ ਦੂਜੇ ਦੀ ਜ਼ਿੰਦਗੀ 'ਚ ਹੀ ਝਾਕੀ ਜਾਂਦੇ ਹਾਂ ਅਸੀਂ। ਆਪ ਦਾ ਅਸੀਂ ਕੁਛ ਨਹੀਂ ਸਵਾਰਦੇ, ਦੂਜੇ ਨੂੰ ਹੀ ਤੱਕੀ ਜਾਂਦੇ ਹਾਂ, ਦੂਜੇ ਦੇ ਹੀ ਅਸੀਂ ਔਗਣ ਕੱਢੀ ਜਾਂਦੇ ਹਾਂ, ਇਹ ਆਏਂ ਆ, ਇਹ ਫਲਾਨਾ, ਇਹ ਧਿਉਂਕਾ। ਉਦੋਂ ਕੋਈ ਲੈਣਾ ਦੇਣਾ ਨਹੀਂ ਸੀ ਕਿਸੇ ਨਾਲ ਕਿਸੇ ਨੂੰ, ਆਪਦੀ ਜ਼ਿੰਦਗੀ 'ਚ ਖੁਸ਼। ਠੀਕ ਹੈ, ਨੱਚ ਕੁੱਦ ਕੇ ਆਥਣੇ ਘਰੇ ਵੜਨਾ, ਥੱਕ ਟੁੱਟ ਕੇ ਆਰਾਮ ਨਾਲ ਸੌਂ ਜਾਣਾ, ਤੜਕੇ ਘਰਦਿਆਂ ਨੇ ਫੜ ਫੜ ਵਾਲਾਂ ਤੋਂ ਉਠਾਉਣੇ, ਉੱਠ ਖੜ੍ਹਾ ਹੋ, ਚੱਲ ਤਿੰਨ ਚਾਰ ਜਬੜੇ ਚੱਕ ਕੇ ਚੱਲ, ਅੱਖਾਂ ਦੀਆਂ ਮੀਚੀਆਂ, ਚੱਲ ਪਾਣੀ ਥੱਲੇ, ਨਹਾ ਕੇ ਫਿਰ ਕੱਪੜੇ ਪਾ ਕੇ ਫਿਰ ਸਕੂਲ ਨੂੰ ਜਾਣਾ ਐਂ ਘਰਦਿਆਂ ਨੇ। ਠੀਕ ਹੈ, ਹੁਣ ਉਹ ਗੱਲਾਂ ਕਿੱਥੇ ਆ ਯਾਰ? ਹੁਣ ਤਾਂ ਵੈਨ ਆਉਂਦੀ ਆ, 3-2.5 ਸਾਲਾਂ ਦੇ ਜਵਾਕ ਨੂੰ ਚੱਕ ਕੇ ਲੈ ਜਾਂਦੀ ਆ, ਖੇਡਣ ਦਿੰਦੇ ਹੀ ਨਹੀਂ। ਜਦੋਂ ਖੇਡਦਾ ਸਿੱਧਾ ਮੋਬਾਈਲ ਨਾਲ ਹੀ ਖੇਡਦਾ, ਬਸ ਗੱਲ ਖਤਮ, ਮੋਬਾਈਲ 'ਚ ਹੀ ਫਸ ਜਾਂਦਾ ਉਹ। ਆਪ ਦਾ ਤੁਹਾਨੂੰ ਪਤਾ ਹੀ ਨਹੀਂ ਮੈਂ ਕੌਣ ਆ, ਕਾਹਤੋਂ ਆਇਆ ਧਰਤੀ ਤੇ। ਉਹ ਵੇਲਾ ਲੱਭੋ, ਉਹ ਵੇਲਾ ਲਿਆਓ। ਠੀਕ ਹੈ ਜੀ, ਉਹ ਪੁਰਾਣੇ ਟਾਈਮ ਜੇ ਪੰਜਾਬ, ਆਪਾਂ ਕਹਿੰਦੇ ਨਾ ਪੰਜਾਬ ਪੰਜਾਬ ਬਣ ਜੇ ਤਾਂ ਫੇਰ ਬਣੂਗਾ, ਜੇ ਉਹ ਟਾਈਮ ਆਊ। ਠੀਕ ਹੈ ਜੀ, ਜੇ ਕੋਈ ਫੇਰ ਵੀ ਸਾਡੇ ਕੋਲੋਂ ਗੱਲ ਕਰਦੇ ਆ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਦੱਬ ਕੇ ਕਰਿਓ ਮੇਰੇ ਭਰਾ। ਠੀਕ ਹੈ ਜੀ, ਤੇ ਫੇਰ ਆਪਾਂ ਉੱਥੇ ਮਿਲਦੇ ਹਾਂ ਪਰਸੋਂ ਨੂੰ, ਉਧਰ ਜਿੱਧਰ ਪ੍ਰਮਾਤਮਾ ਨੇ ਕਹਿਰ ਢਾਇਆ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।